ਜਦ ਮੈਂ ਇਨਵੈਸਟੀਗੇਸ਼ਨ ਜੁਆਇਨ ਕਰਨ ਤੋਂ ਪਹਿਲਾਂ ਹੀ ਮੈਨੂੰ ਚੱਕ ਲਿਆ ਪੁਲਿਸ ਨੇ। ਮੇਰੇ ਲੈਪਟਾਪ, ਮੋਬਾਈਲ ਜਿਹੜੇ ਅੱਜ ਮੰਗਦੇ ਪਏ ਉਹ ਪਹਿਲਾਂ ਹੀ ਮੈਂ ਦਿੱਤੇ ਹੋਏ ਸੀ, ਉਹ ਇਨਵੈਸਟੀਗੇਸ਼ਨ ਦੇ ਕੇ ਮੈਨੂੰ
ਉੱਪਲ ਸਾਹਿਬ ਐਡੇ ਵੱਡੇ।
3 ਤਰੀਕ ਨੂੰ ਇਦਾਂ ਦੀ ਕਿਹੜੀ ਭਾਂਬੜ ਪੈ ਗਈ ਕਿ ਇੱਕ FIR ਹੋ ਗਈ ਕਿ ਖੁਫੀਆ ਬੰਦੇ ਨੇ ਆ ਕੇ ਦੱਸਿਆ, ਪੁਲਿਸ ਦੇ ਮੁਖਬਰ ਖਾਸ ਨੇ ਦੱਸਿਆ। ਜਿਹੜੀ 17 ਤੋਂ 3 ਤੱਕ ਇਨਵੈਸਟੀਗੇਸ਼ਨ ਗਈ, ਉਹ ਤਾਂ ਖਾਲੀ ਹੈ ਜੀ, ਉਹਦਾ ਤਾਂ ਜ਼ਿਕਰ ਹੀ ਨਹੀਂ ਕਰਦਾ ਪਿਆ ਜੀ ਕੋਈ। ਨਾਸਿਰ ਢਿੱਲੋਂ ਦੀ ਗੱਲ ਸਿਰਫ ਸਿਰਫ ਤੇ ਸਿਰਫ ਨਿਊਜ਼ 'ਚ ਹੈ ਜੀ, ਨਾ ਤਾਂ ਕੋਰਟ 'ਚ ਆ ਕੇ ਸਰਕਾਰ ਨੇ ਗੱਲ ਕਹੀ ਨਾਸਿਰ ਢਿੱਲੋਂ ਦੀ। ਸਰ, ਇੱਕ ਪਰਚਾ ਰਜਿਸਟਰਡ ਹੋਇਆ ਸੀਗਾ ਹਰਿਆਣੇ 'ਚ, ਉਸ ਮੁਕੱਦਮੇ ਵਿੱਚ ਮੈਂ 6-6 ਵਾਸਤੇ ਮੈਨੂੰ ਬੁਲਾਇਆ ਗਿਆ ਸੀਗਾ ਇਨਵੈਸਟੀਗੇਸ਼ਨ ਜੁਆਇਨ ਕਰਨ ਲਈ।
ਹਾਂਜੀ।
ਜਦ ਮੈਂ ਇਨਵੈਸਟੀਗੇਸ਼ਨ ਜੁਆਇਨ ਕਰਨ ਤੋਂ ਪਹਿਲਾਂ ਹੀ ਮੈਨੂੰ ਚੱਕ ਲਿਆ ਪੁਲਿਸ ਨੇ। ਅਦਰਵਾਈਜ਼ ਮੈਂ 17 ਤਰੀਕ ਤੋਂ ਲੈ ਕੇ 30 ਤਰੀਕ ਤੱਕ ਇੱਥੇ ਇਨਵੈਸਟੀਗੇਸ਼ਨ ਜੁਆਇਨ ਵੀ ਕਰਦਾ ਰਿਹਾ, ਜਾਂਦਾ ਵੀ ਰਿਹਾ। ਮੇਰੇ ਲੈਪਟਾਪ, ਮੋਬਾਈਲ ਜਿਹੜੇ ਅੱਜ ਮੰਗਦੇ ਪਏ ਉਹ ਪਹਿਲਾਂ ਹੀ ਮੈਂ ਦਿੱਤੇ ਹੋਏ ਸੀ, ਉਹ ਇਨਵੈਸਟੀਗੇਸ਼ਨ ਦੇ ਕੇ ਮੈਨੂੰ।
ਉੱਪਲ ਸਾਹਿਬ, ਐਡੇ ਵੱਡੇ ਵੱਡੇ ਇਲਜ਼ਾਮ ਲੱਗੇ ਨੇ, ਪਾਕਿਸਤਾਨੀ ਜਾਸੂਸੀ ਦੀ ਗੱਲ ਆਈ ਆ, ਪਾਕਿਸਤਾਨੀ ਕੰਟੈਕਟ ਦੀ ਗੱਲ ਆਈ ਆ, ਪਾਕਿਸਤਾਨ ਜਾ ਕੇ ਖੁਫੀਆ ਜਿਹੜੀਆਂ ਗੱਲਾਂ ਤੇ ਉਹਨਾਂ ਨੂੰ ਦੱਸਣ ਦੀ ਗੱਲ ਆਈ ਆ।
ਜੀ ਸਰ।
ਸੋ ਇਹ ਕਿੱਥੇ ਤੱਕ ਸੱਚਾਈ ਹੈ?
ਸਰ, 17 ਤਰੀਕ ਤੋਂ ਲੈ ਕੇ 3 ਤਰੀਕ ਤੱਕ, 30 ਤੱਕ ਮੈਂ ਜਾਂਦਾ ਰਿਹਾ ਜੀ, ਜਦ ਤੱਕ ਤਾਂ ਕੋਈ ਗੱਲ ਸਾਹਮਣੇ ਨਹੀਂ ਜੀ ਆਈ। 3 ਤਰੀਕ ਨੂੰ ਇਦਾਂ ਦੀ ਕਿਹੜੀ ਭਾਂਬੜ ਪੈ ਗਈ ਕਿ ਇੱਕ FIR ਹੋ ਗਈ ਕਿ ਖੁਫੀਆ ਬੰਦੇ ਨੇ ਆ ਕੇ ਦੱਸਿਆ, ਪੁਲਿਸ ਦੇ ਮੁਖਬਰ ਖਾਸ ਨੇ ਦੱਸਿਆ ਕਿ ਜਸਵੀਰ ਸਿੰਘ ਨਾਮ ਦਾ ਬੰਦਾ ISI ਦਾ ਏਜੰਟ ਹੈ। ਜਿਹੜੀ 17 ਤੋਂ 3 ਤੱਕ ਇਨਵੈਸਟੀਗੇਸ਼ਨ ਗਈ, ਉਹ ਤਾਂ ਖਾਲੀ ਹੈ ਜੀ, ਉਹਦਾ ਤਾਂ ਜ਼ਿਕਰ ਹੀ ਨਹੀਂ ਕਰਦਾ ਪਿਆ ਜੀ ਕੋਈ।
ਸੋ ਕੀ ਕੀ ਬਰਾਮਦ ਹੋਇਆ ਜੀ ਉਹਨਾਂ ਦੇ ਕੋਲੋਂ, ਕਿਹੜੀ ਕੁਛ?
ਕੋਈ ਸਰ, ਅਸੀਂ ਬਰਾਮਦ ਸਾਡਾ ਫੋਨ ਦਿੱਤਾ ਸੀ, ਪਹਿਲੇ ਦਿਨ ਦਿੱਤਾ ਸੀਗਾ ਜੀ। ਜਿਹੜਾ ਲੈਪਟਾਪ ਅਸੀਂ ਦਿੱਤਾ ਜੀ, ਨਾਗਰਿਕ ਹੈਗੇ ਆ ਅਸੀਂ ਇੰਡੀਆ ਦੇ, ਅਸੀਂ ਸਭ ਕੁਝ ਦੇਣ ਨੂੰ ਤਿਆਰ ਹਾਂ, ਸਭ ਕੁਝ ਦੇਤਾ ਹੋਇਆ ਜੀ।
ਹਰਿਆਣਾ ਦੇ ਵਿੱਚ ਵੀ ਕੋਈ FIR ਇਹਨਾਂ ਦੇ ਅਗੇਂਸਟ ਹੋਈ ਹੈ ਜੀ?
ਇਹਨਾਂ ਦੇ ਖਿਲਾਫ ਨਹੀਂ FIR ਜਿਹੜੀ ਹੋਈ ਪਈ, 153 ਨੰਬਰ FIR ਕਿਸੇ ਹੋਰ ਦੇ ਮੁਤਾਬਕ ਦਰਜ ਹੋਈ ਪਈ ਹੈ ਜੀ।
ਤੇ ਇਹਨਾਂ ਨੂੰ ਕਿਉਂ ਬੁਲਾ ਰਹੇ ਸੀ ਉੱਥੇ?
ਉਹਦੇ ਲਈ ਮੈਨੂੰ ਇਨਵੈਸਟੀਗੇਸ਼ਨ ਜੁਆਇਨ ਕਰਨ ਲਈ ਬੁਲਾ ਰਹੇ ਸੀਗੇ ਜੀ। ਕਿਸੇ ਨੂੰ ਵੀ, ਪੁਲਿਸ ਦਾ ਰਾਈਟ ਹੈ ਜੀ, ਮੈਨੂੰ ਵੀ ਬੁਲਾ ਸਕਦੇ, ਤੁਹਾਨੂੰ ਵੀ ਬੁਲਾ ਸਕਦੇ ਆ ਇਨਵੈਸਟੀਗੇਸ਼ਨ ਲਈ ਕਿਤੇ। ਜਦ ਤਾਂ ਮੈਂ ਡਿਨਾਈ ਕਰਿਆ ਹੋਇਆ 17 ਤਰੀਕ ਤੋਂ ਲੈ ਕੇ 4 ਤੇ, ਮੈਂ ਤਾਂ ਕਿਹੜਾ ਭੱਜਿਆ, ਮੈਂ ਤਾਂ ਇੱਥੇ ਹੀ ਰਿਹਾ, ਮੈਂ ਤਾਂ ਨਹੀਂ ਗਿਆ ਕਿਤੇ।
ਸੋ ਨਾਸਰ ਢਿੱਲੋਂ ਦੀ ਗੱਲ ਸਾਹਮਣੇ ਆ ਰਹੀ ਹੈ ਜੀ ਸਾਬਕਾ ਪੁਲਿਸ,
ਨਾਸਿਰ ਢਿੱਲੋਂ ਦੀ ਗੱਲ ਸਿਰਫ ਸਿਰਫ ਤੇ ਸਿਰਫ ਨਿਊਜ਼ 'ਚ ਹੈ ਜੀ, ਨਾ ਤਾਂ ਕੋਰਟ 'ਚ ਆ ਕੇ ਸਰਕਾਰ ਨੇ ਗੱਲ ਕਹੀ ਨਾਸਿਰ ਢਿੱਲੋਂ ਦੀ, ਤੇ ਨਾ ਹੀ ਸਰ ਨਾਸਿਰ ਢਿੱਲੋਂ ਦੀ ਗੱਲ ਕੋਈ ਅਕਿਊਜ਼ ਨੇ ਕਹੀ ਹੈ ਸਰ ਨਾਸਿਰ ਢਿੱਲੋਂ ਦਾ ਕੋਈ ਨੂੰ।
ਤੇ ਫਿਰ ਇਹਨੂੰ ਕਿਉਂ ਟਾਰਗੇਟ ਕੀਤਾ ਗਿਆ ਜੀ ਜਸਵੀਰ ਨੂੰ?
ਸਰ, ਮੈਂ ਦੱਸੀ ਜਾਂਦਾ ਕਿ 6-6 ਨੂੰ ਜਿਹੜਾ ਬੁਲਾਇਆ ਹੋਇਆ ਸੀਗਾ, ਜੇ ਚੱਕ ਲੈਂਦੀ ਇਹ ਇਸ ਮੁਕੱਦਮੇ ਵਿੱਚ ਜੇ ਅਰੈਸਟ ਪੈ ਜਾਂਦੀ ਇਹਦੀ 153 ਹਿਸਾਰ ਵਾਲੇ 'ਚ, ਤੇ ਪੰਜਾਬ ਸਰਕਾਰ ਨੇ ਕੀ ਕਹਿਣਾ ਸੀਗਾ? ਬੰਦਾ ਚੱਕ ਕੇ ਲੈ ਗਏ ਵੀ ਸਾਡੀ ਚੱਕ ਲਿਆ ਇਹ ਬੰਦਾ ਉੱਥੇ ਹਰਿਆਣੇ ਤੋਂ। ਤਾਂ ਹੀ ਪਈ ਸਰ, ਮੈਨੂੰ ਪਹਿਲਾਂ ਕਿਉਂ ਨਹੀਂ ਚੱਕਿਆ? ਤਿੰਨ ਨੂੰ ਹੀ ਕੋਈ ਚੱਕਿਆ ਸਰ।
ਜੇ ਇੱਥੋਂ ਰਾਹਤ ਨਹੀਂ ਮਿਲੀ ਤੇ ਫਿਰ ਅਗਲੀ ਕਾਰਵਾਈ ਕੀ ਰਹੇਗੀ ਤੁਹਾਡੀ?
ਸਰ, ਅਗਲੀ ਕਾਰਵਾਈ ਜੋ ਦੇਖਾਂਗੇ ਜੀ 2 ਤੋਂ ਬਾਅਦ, 2 ਦਿਨ ਦੇ ਰਿਮਾਂਡ ਤੋਂ ਬਾਅਦ ਜੀ।
ਤੇ ਹੁਣ ਕਿੰਨੇ ਦਿਨਾਂ ਦਾ ਪੁਲਿਸ ਰਿਮਾਂਡ ਮੰਗ ਲਿਆ ਜੀ?
7 ਦਿਨ ਦਾ ਰਿਮਾਂਡ ਮੰਗੇ, 2 ਦਿਨ ਦਾ ਜੱਜ ਸਾਹਿਬ ਨੇ ਰਿਮਾਂਡ ਦਿੱਤਾ ਜੀ।